ਹਾਂਜੀ, ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਅੜੀਸਰ ਸਾਹਿਬ। ਦੇਖਦੇ ਚੱਲੇ ਪਾਉਂਦੇ ਹਾਂ, ਹੁਣ ਕਿੰਨੇ ਵਜੇ ਪਹੁੰਚਦੇ ਹਾਂ ਗੁਰਦੁਆਰਾ ਅੜੀਸਰ ਸਾਹਿਬ। ਅੱਜ ਮੱਥਾ ਟੇਕਣ ਜਾਣਾ ਜੀ। ਤੇ ਬਾਈ ਜਾ ਰਿਹਾ ਬਰਿੰਦਰ ਆਪਣੇ ਨਾਲ ਤੇ ਘੁਮਾ ਕੇ ਲਿਆਊਗਾ। ਹੁਣ ਸਾਨੂੰ ਰਸਤੇ ਦਾ ਨਹੀਂ ਪਤਾ, ਹੁਣ ਦੇਖਦੇ ਹਾਂ, ਜਾਂਦੇ ਹਾਂ ਜੀ। ਠੀਕ ਹੈ ਜੀ, ਮਿਲਦੇ ਆਪਾਂ।
ਤੇ ਤਾਂ ਉਹਨਾਂ ਨੇ ਕਰਿਆ ਫਿਰ ਹਮੇਂ ਆਪਣੀ ਮਪਾ ਲੈ ਗਏ।
ਆ ਉਹ ਗੱਤੇ ਦੇ ਡੱਬੇ ਜਿਹੇ 'ਚ ਪਾਉਂਦੇ ਆ।
हाँ, लेके तो हमें भी डब्बे में गए थे, वो फिर चेक करा ना भी क्या सामान है ਵਿੱਚ, क्या नहीं, लिखा लुखा उन्होंने तो सारा।
ਕਿੰਨੇ ਪੈਸੇ ਬਣੇ? ਵੇਟ ਕਿੰਨਾ ਹੋਇਆ?
छः किलो।
ਅੱਠ ਸੌ ਦੇ ਹਿਸਾਬ।
ना, ग्यारह सौ के छः सात छः सौ रुपया। हाँ, ਵੀਡੀਓ ਬਣਾ ਰਿਹਾ।
ਪਾਉਂਗਾ ਹੁਣ ਨੈੱਟ ਪਰ ਤੁਹਾਡੀ ਬੀਬੀਆਂ ਕੀ।
ਭਵਨਾ ਫਿਰ ਰਿਹਾ, ਭਵਨਾ ਫਿਰ ਰਿਹਾ, ਉਹ ਕਰ ਰਾਤ ਨੂੰ ਸੋਨੀ ਗੱਲ ਗਿਆ, ਪਤਾ ਨਹੀਂ ਲੇਟ ਹੋ ਗਿਆ ਨਾ, ਪਤਾ ਨਹੀਂ ਮੈਂ ਕਹਾਂ ਗਿਆਰਾਂ ਵਜੇ ਆਇਆ।
ਕਿੰਨੇ?
ਬਸ ਸਾਢੇ ਕੁ ਦਸ, ਪੌਣੇ ਕੁ ਗਿਆਰਾਂ ਦਾ ਟਾਈਮ ਤਾਂ ਜਦ ਆਇਆ ਮੈਂ।
ਹਾਂ, ਪਤਾ ਮੈਨੂੰ ਨੀਂਦ ਆ ਗਈ, ਉੱਠ ਕੇ ਪੂਜਾ ਕੰਡਾ ਖੋਲ ਗਿਆ, ਗੇਟ ਤਾਂ ਨਹੀਂ ਮੈਂ ਜਿੰਦਾ ਲਾਇਆ। ਮਨਜੋਤ ਦਾ ਪਾਪਾ ਪਜਾਮਾ ਤੂੰ ਵੀ ਬਣ ਗਿਆ ਹਰਿਆਣੇ ਦਾ।
ਬਾਕੀ ਐਂ ਕਹਿੰਦੇ ਵੀ ਚੱਲ।
ਜੋ ਰੱਬ ਕਰਦਾ ਚੰਗਾ ਹੀ ਕਰਦਾ।
ਹਾਂ, ਕਿਹੜਾ ਤੁਸੀਂ ਆਸਟ੍ਰੇਲੀਆ ਦਾ ਲਾਇਆ, ਨਿਊਜ਼ੀਲੈਂਡ ਦਾ?
ਇੰਨਾ ਇੰਗਲੈਂਡ ਦਾ ਉਹਦਾ ਕੈਨੇਡਾ ਦਾ।
ਇੰਗਲੈਂਡ ਦਾ, ਕੈਨੇਡਾ ਦਾ, ਸਹੀ ਬਾਤ ਹੈ। ਦੁਕਾਨ ਚੰਗੀ ਤਰ੍ਹਾਂ ਕਦੇ
ਹਾਂ, ਮੈਂ ਤਾਂ ਲੈਂਦੀ ਹੈਗੀ ਰੋ ਪਿੱਟੋ। ਪਤਾ ਨਹੀਂ ਤਾਂ ਜਦ ਆਪਾਂ ਨੂੰ ਪਹਿਲੀ ਵਾਰ ਪਤਾ ਨਹੀਂ ਤਾਂ ਪਤਾ ਲੱਗ ਗਿਆ ਨਾ ਸਾਰਾ, ਨੌਲੇਜ ਨਹੀਂ ਸੀ ਜਦ।
ਨੌਲੇਜ ਨਹੀਂ ਦੇਣਾ ਹੈ। ਇਹਦਾ ਨਾਲ ਜਿਹੜੇ ਵੀਜ਼ਾ ਗੁਰੂ ਵਾਲੇ ਨਾ, ਇਹਦਾ ਬਹੁਤ ਗੌਰਵ ਬਣਾਈ, ਇਹਦਾ ਚੋਰ ਆ ਇੱਕ ਨੰਬਰ ਦੇ,
ਉਹ ਤਾਂ ਬਹੁਤ ਲੁੱਟੇ। ਇਹ ਤਾਂ ਬਹੁਤ ਹੈ।
ਇੱਕ ਗੱਲ ਹੈ ਅੰਕਲ, ਜਿਹੜੀ ਜਿਹੜੀ ਕੋਈ ਵੀ ਕੰਮ ਹੈ, ਆਪਾਂ ਉਸ ਲਾਈਨ ਦੇ ਵਿੱਚ ਵੜਾਂਗੇ, ਧੱਕੇ ਖਾਵਾਂਗੇ, ਕਈ ਵਾਰੀ ਧੋਖੇ ਵੀ
ਇਹਦਾ ਠੱਗਾਂ ਸਾਲੇ ਸਿਰੇ ਕੇ ਵੀਜ਼ੇ
ਫੇਰ ਪਤਾ ਲੱਗਦਾ,
ਮਿਲਦੇ, ਫੇਰ ਪਤਾ ਲੱਗਦਾ ਜਾ ਕੇ ਕੰਮਾਂ
ਬੰਦੇ ਨੂੰ ਫਿਰ ਪਤਾ ਲੱਗ
ਫੇਰ
ਕਰਦਾ।
ਯਾਰ। ਬਹੁਤ ਉਹਨਾਂ ਨੇ ਤਾਂ ਬਹੁਤ ਬੰਦੇ ਲੁੱਟੇ ਆ ਇਹਨਾਂ ਨੇ ਤਾਂ ਸਾਲਿਆਂ ਨੇ।
ਮੈਂ ਤੇ ਭਵਨੇ ਬਾਰੀ ਸਾਰੇ ਆਪਾਂ ਜਾ ਕੇ ਆਏ ਆ, ਦੋ ਤਿੰਨ ਚੀਜ਼ ਨੇ ਤੈਨ ਤੇ ਵਿੱਕੀ ਦੋਨਾਂ ਭਾਵੇਂ ਗਏ ਤੇ ਉਹ ਵੀ ਮੈਨੂੰ ਠੀਕ ਜੇ ਨਹੀਂ
ਹਾਂ।
ਹਾਂ, ਉਹ ਵੀ ਵਧੀਆ ਕੈ, ਉਹ ਵੀ can ਕਿਹੜੇ ਆ ਉਹ ਕੈਨ ਵੀਜ਼ੇ ਵਾਲੇ, ਉਹ ਵੀ ਵਧੀਆ ਏ।
ਲੱਗੇ। ਨਹੀਂ, ਉਹ ਮੈਨੂੰ ਠੀਕ ਜੇ ਨਹੀਂ ਲੱਗੇ। ਨਹੀਂ, ਉਹਨਾਂ ਦੀ ਫੀਸ ਜ਼ਿਆਦਾ ਸੀ ਆਪਣੀ।
ਨਹੀਂ ਚੱਲ ਉਹ ਵੈਸੇ ਠੀਕ ਤੇ ਬੰਦੇ, ਉਹ ਵੀ ਇਮਾਨਦਾਰ ਕੈਨ ਵੀਜ਼ੇ ਵਾਲੇ ਵੀ।
ਜਦ ਇਹਨਾਂ ਭਾਵੇਂ ਗਏ ਇਹਨਾਂ ਦਾ ਪਹਿਲਾਂ ਕਹ ਰਹੇ ਉਹ ਹੈ ਵੀ ਪਚਵੰਜਾ ਸੌ ਰੁਪਏ ਦੀ ਕਹਿ ਰਹੇ, ਹਮਾਰੀ ਫੀਸ ਮਤਲਬ ਹੁਣ ਹੈ ਨਹੀਂ, ਜ਼ੀਰੋ ਹੈ।
ਮੈਂ ਕਿਹਾ ਇਹ ਬੰਦੇ ਠੀਕ ਆ, ਉਹਨਾਂ ਦੀ ਗੱਲਾਂ ਬਾਤਾਂ ਠੀਕ ਲੱਗੀਆਂ ਮੈਡਮ ਦੀਆਂ।
ਜਿਹੜੇ ਬੰਦੇ ਸਹੀ ਹੋਣਗੇ ਨਾ ਆਂਟੀ, ਦੋ ਤਿੰਨ ਨਿਸ਼ਾਨੀਆਂ ਨੇ।
ਹੂੰ।
ਇੱਕ ਤਾਂ ਜ਼ਿਆਦਾ ਤੁਸੀਂ ਜਿਵੇਂ ਮੰਨ ਲਓ ਪਤਾ ਕਰਨ ਗਏ, ਤੁਹਾਡੇ ਮਗਰ ਨਹੀਂ ਪੈਂਦੇ।
ਹਾਂ,
ਹਮ ਕਰੀ ਜਾ ਕਰ ਉਹ ਵੀ ਨਾ ਘਰਾਂ ਨਹੀਂ ਰਹਿੰਦਾ ਹੈ ਆਹ
ਹਾਂ
ਉਹ ਸਾਊ ਯਾਰ ਵਿਚਾਰਾ ਉਹ ਬਹੁਤ।
ਵੀ ਜੀ ਠੀਕ ਹੈ, ਕਹਿ ਰਿਹਾ ਤਾਂ ਹੀ ਰੱਖਿਆ ਵਾ ਉਹਨਾਂ ਨੇ ਵੀ ਇਹੋ ਜਿਹੇ ਬੰਦੇ ਨੂੰ ਤਾਂ ਉਹਨਾਂ ਨੇ ਵੀ ਨੀ ਰੱਖਣਾ ਤਾਂ ਜੇ ਵੀ ਚੋਰ ਚੋਰ ਹੁੰਦਾ।
ਹਾਂ ਹਾਂ
ਹਾਂ
ਹਾਂ, ਉਹ ਕਹਿ ਰਹੀ ਮੈਨੂੰ ਠੀਕ ਨਹੀਂ ਲੱਗਦਾ, ਉਹ ਕਹਿ ਰਹੀ ਮੈਨੂੰ ਤਾਂ ਉਹ ਵੀ ਪਹਿਲੇ ਡਾਊਟ ਜੀ ਲੱਗੇ ਸੀ, ਕਹਿ ਰਹੀ ਪੈਸੇ ਕਹਿ ਰਹੀ ਹਲੋ ਦਿਹਾੜੀ ਲਾਣੇ ਨਹੀਂ, ਪਹਿਲਾਂ ਮੰਗਣ ਬੈਠ ਜਾਣਾ ਕਹਿ ਰਹੀ।
ਹੂੰ।
ਹਾਂ।
ਹੈਂ। ਪਰ ਕਹਿ ਰਹੀ ਹੁਣ ਤਾਂ ਗੱਲ ਕੀ ਗੱਲ ਦਈ ਗਏ ਪੰਜ ਸੌ ਰੁਪਇਆ ਰੋਜ਼ ਦੇ ਦੇ ਮੈਂ ਤੇ।
ਆ ਜਿਹੜੀ ਪ੍ਰੇਮ ਕੇ ਘਰ ਵਾਲੀ ਹੈ, ਇੱਕ ਗੱਲ ਰਹਤਾ ਜਰਾ। ਹਾਂ,
ਹਾਂ,
ਪਹਿਲੇ ਵਾਲੇ ਸਮਿਆਂ 'ਚ ਨਾ ਖਰਚੇ ਹੁੰਦੇ ਨਹੀਂ ਸੀ ਵਿਆਹਾਂ ਤੇ ਇੰਨੇ।
ਹੁਣ ਮੈਂ ਤਾਂ ਹੁੰਦੇ, ਹੁਣ ਤਾਂ ਫੈਸ਼ਨ ਹੀ ਖਾ ਲਿਆ ਮੈਂ ਤਾਂ।
ਹੁਣ ਤਾਂ ਬਹੁਤ ਜ਼ਿਆਦਾ ਵੀਰੇ।
ਉਦੋਂ ਨਹੀਂ ਖਰਚੇ ਹੁੰਦੇ, ਉਦੋਂ ਲੋਕਾਂ ਨੂੰ ਚਾਅ ਜ਼ਿਆਦਾ ਹੁੰਦਾ ਸੀ, ਖਰਚੇ ਘੱਟ ਹੁੰਦੇ ਸੀ।
ਸਹੀ ਬਾਤ ਹੈ।
ਘਰਾਂ ਰੌਣਕਾਂ ਹੋਵਾਂ ਜੋਗੜਾ।
ਘਰੇ ਰੌਣਕਾਂ ਹੁੰਦੀਆਂ ਸੀ।
ਹੁਣ ਕਿੱਥੇ ਆ, ਸਾਰੇ ਜਿੰਦਾ ਲਾ ਕੇ ਚਲੇ ਜਾ।
ਪੰਜਾਹ ਹਜ਼ਾਰ ਕੇ ਤਾਂ ਮਾਰੇ ਕਤੂਆ ਕੱਪੜੇ ਆਏ ਤੇ ਵਿਆਹ ਕੇ ਪੰਜਾਹ ਹਜ਼ਾਰ ਕੇ ਅਹ ਪੰਦਰਾਂ ਤੋਂ ਛੋਟੇ ਕੇ ਆਏ।
ਆ ਤਾਂ ਫੇਰ। ਹਾਂ
ਚਲੋ ਉਹਨੇ ਠੀਕ ਲੈ ਕਰ ਮੈਂ ਜਾਂਦਾ ਮੈਂ ਦਊਂਗਾ ਪੰਜਾਹ ਕੇ, ਹੁਣ ਜਾਂਦਾ ਵਾ ਲੈ ਕੇ ਗਿਆ ਬਾਹਰ ਨੂੰ।
ਹੂੰ।
ਅਹ ਫਿਰ ਉੱਨੀ ਬਹੂ ਕੇ ਆਏ ਐਤਵਾਰ ਨੂੰ ਜਾਏ, ਹੋਰ ਦਿਨ ਜਾਏ, ਹੋਰ
ਚਲੂਗੇ ਤਾਂ ਦੋ ਤਿੰਨ ਸਾਲ।
ਹਾਂ,
ਦਿਨ ਰਾਮ ਤੇ ਮੱਥਾ ਟੇਕਦਾ ਹੈ।
ਬੜੀ ਭੀੜ ਸੀ, ਪਰ ਸੰਗਤ 'ਚ ਵੀ ਮਜ਼ਾ ਆਉਂਦਾ ਮੱਥਾ ਟੇਕਣ ਦਾ।
ਜਦ ਮਰਜ਼ੀ ਚਲੇ ਜਾਓ,
ਹਾਂ, ਜਦੋਂ ਮਰਜ਼ੀ।
ਤਾਂ ਘਰ ਬੈਠਣਾ ਹੀ ਹੈ।
ਨਹੀਂ, ਵਧੀਆ ਹੋਇਆ। ਮੈਂ ਤਾਂ ਆਪ ਕੱਲ੍ਹ ਇਹਨੂੰ ਫੋਨ, ਅੰਕਲ ਨੂੰ ਇਸੇ ਕਰਕੇ ਨੰਬਰ ਹੈ, ਮੈਂ ਅੰਕਲ ਤਿਆਰ ਹੋ, ਸੀਟ ਖਾਲੀ, ਇਹਨਾਂ ਨੇ ਚੱਕਿਆ ਹੀ ਨਹੀਂ ਫੋਨ।
ਉਹ ਮੈਨੂੰ ਪਤਾ ਨਹੀਂ ਲੱਗਿਆ।
ਕਹਿ ਤੇ
ਬਾਤ ਬੰਦ ਹੋ ਗਈ ਇਹਦੀ।
ਉਹਨੇ ਤਾਂ ਮਾਮੀ ਨੂੰ ਵੀ ਮੈਨੂੰ ਗਾਲਾਂ ਕੱਢੀਆਂ, ਕਿੰਨਾ ਚਿਰ ਬੁਲਾਇਆ ਹੀ ਨਹੀਂ ਵੀ ਤੇਰੇ ਕਰਕੇ ਹੀ ਵਿਗੜੇ।
ਹੁਣ ਮਾਮੀ ਵਿਚਾਰੀ ਨੂੰ ਕੀ ਪਤਾ ਸੀ।
ਉਹ ਵੀ ਕੀ ਨਾਲ ਥੋੜਾ ਰਹਿੰਦੀ ਸੀ, ਜਾਂਦੀ ਸੀ ਉਦੋਂ।
ਉਹ ਕਿਆ ਹੁਣ ਜਿੱਕਣਾ ਹੁਣ ਨਿਆਣੇ ਚੱਲੇ, ਮੈਂ ਫਲਾਣੀ ਜਗ੍ਹਾ ਚਲੇ, ਮਾਂ ਕਿੱਥੇ ਕਹਿ ਘੁੰਮੂਗੀ ਉੱਥੇ ਹਨਾ।
ਹਾਂ
ਉਹੀ ਤਾਂ ਗੱਲ ਆ ਵੀ ਮਗਰ ਮਗਰ ਥੋੜਾ ਉਹਨੇ ਵੀ ਜਾਣਾ।
ਹੂੰ, ਕਿੱਥੇ ਘੁੰਮੂਗੀ ਮਾਂ ਤਾਂ ਬਹੂ ਦੀ ਵੀਡੀਓ ਕਾਲ ਲਾ ਲੈਂਦੀ ਹੈ ਤੇ ਦਸ ਛੋਕਰਾਂ ਬੈਠਾ ਹੋਵੇ।
ਹੂੰ।
ਹੂੰ, ਕਿੱਥੇ ਬੈਠਾ ਉਹ ਵੀਡੀਓ ਕਾਲ ਕਿਉਂ ਕਰੀ ਕਰੀ ਕਰੂੰਗੀ।
ਚੱਕ ਲਿਆ ਕਿ ਚੱਕਦਾ ਨਹੀਂ?
ਚੱਕ ਲੈਂਦਾ। ਹੂੰ, ਦਸ ਮਿੰਟ ਮਾ ਜਾ ਕਰਾਂ ਫਿਰ।
ਇਧਰ ਮਲੇਰਕੋਟਲੇ ਪਹਿਲਾਂ ਸਾਡੀ ਜ਼ਮੀਨ ਤੀ ਹੱਥਾਂ ਹੱਥਾਂ ਪਿੰਡ 'ਚ
ਹਾਂ, ਗਏ ਗਏ ਹੱਥ ਨੂੰ
ਹਾਂ,
ਹੱਥਾਂ
ਵੇਚਤੀ ਸੀ ਫਿਰ ਅਸੀਂ ਅਮਲੋਹ ਲੈ ਲਈ ਫਿਰ ਵੇਚ ਕੇ। ਬਣਾਉਣਾ ਮੈਂ ਇੱਥੇ ਹੁੰਦਾ ਤਾਂ ਬਈ ਠੇਕਾ ਉਹ। ਹੁਣ ਤਾਂ ਮੇਰੇ ਖਿਆਲ ਉਹ ਹੈ, ਉਹ ਦੇ ਪਰਾਂ, ਉਹ ਦੇਖਾ।
ਉਹ ਵੇਖ, ਉਹ ਹੈਗਾ ਹੈਗਾ ਹੈਗਾ। ਅੱਛਾ, ਇੱਥੇ ਬਹਿ ਕੇ ਪੀਂਦੇ ਸੀ।
ਇੱਥੇ ਬੈਠ ਕੇ ਪੈਗ ਲਾਈ ਕਰਦੇ ਸੀ।
ਹੈਗਾ।
ਕਿੱਥੇ ਤੇ ਚੱਕਣੇ?
ਹੂੰ।
ਪੂਰੇ ਟੱਲੀ ਛੱਡੇ ਚਾਹੀਦੇ ਚਾਰੇ ਪੰਜੇ ਜਣੇ ਫਿਰ
ਇੱਥੋਂ ਦੋ ਨਹਿਰਾਂ ਨਿਕਲਦੀਆਂ ਨਾ?
ਇੱਧਰ ਨੂੰ ਜਾਂਦੇ ਤੇ ਨਾ, ਉਹ ਅੱਗੇ ਨੂੰ ਜਾਂਦੇ।
ਆਹ ਇੱਕ ਨਹਿਰ ਤੋਂ ਦੋ ਬਣ ਜਾਂਦੀਆਂ ਇੱਥੇ, ਹਨਾ?
ਇਹ ਜੌੜੇ ਪੁਲ ਤਾਂ ਹੀ ਕਹਿੰਦੇ ਇਹਨੂੰ।
ਅੱਛਾ,
ਦੋ ਨਹਿਰਾਂ ਬਣ ਜਾਂਦੀਆਂ ਉਹਦੇ।
ਜੋੜੇ ਉੱਧਰ ਨੂੰ ਵੀ ਤਾਂ ਆਵਾਂ ਆਪਾਂ ਬੇਗੋਵਾਲ ਨੂੰ ਜਾ ਹਨਾ।
ਉਧਰ ਤਾਂ ਦੂਈ ਨਹਿਰ ਆਉਂਦੀ ਉਹ ਨੀਲੋ ਨੀਲੋ ਖੇੜੀ ਵਾਲੀ।
ਮਾਸੀ ਦਾ ਪਿੰਡ ਬੇਗੋਵਾਲ, ਉੱਧਰ ਨੂੰ ਵੀ ਆਵਾਂਗੇ।
ਐ ਤੇ ਕਹਿੰਦੇ ਨੇ ਇਕੱਠੀ ਲਈ ਦੇ ਇਹ।
ਇਹ ਵਧੀਆ ਬਣਾ ਲਈ ਤੁਸੀਂ ਵਾਲੀ ਉੱਥੇ।
ਅਸੀਂ ਲਈ ਦੀ ਦੋ ਹਜ਼ਾਰ ਛੇ ਵਿੱਚ, ਹੈ ਨਾ?
ਅਮਲੋ।
ਹਲੋ
ਅਮ- ਨਾ ਉਰੇ ਆਪਾਂ ਨੇ ਹੱਥ ਨਾ।
ਹਥਨਾ ਹਮਲੇ ਕੋਟਲਾ।
ਮਲੇਰਕੋਟਲਾ।
ਹਾਂ, ਛੇ ਮਾ
ਹਾਂ, ਦੋ ਹਜ਼ਾਰ ਛੇ ਮਾ ਲਈ ਦੀ ਹੈ ਨਾ?
ਹਾਂ, ਭਵਨੇ ਕਾ ਭਵਨੇ ਕਾ ਪੰਜ ਹਜ਼ਾਰ ਮੈਂ ਨਾ।
ਲਈ ਨੇ।
ਅੱਛਾ, ਅਠਾਰਾਂ ਮਾ ਲਈ ਦੀ ਉਰੇ ਆਪਣਾ ਅਮਲੋ।
ਹਾਂ, ਅਠਾਰਾਂ ਮਾ
ਅਮਲੋ ਲਈ ਦੀ।
ਪਿੱਤਲ ਹੈ, ਪਿੱਤਲ ਹੈ।
ਕਹਿੰਦੇ ਨੇ ਵੀ ਸਟੀਲ ਹਰ ਪਿੱਤਲੇ ਵਰਤੋ, ਵੀ ਜਿਹੜਾ ਆਪਾਂ ਘਰ ਘਰ ਜਾ ਕੇ ਪਿੱਤਲ ਵੇਚੀ ਗਏ।
ਸਾਰਾ ਕੁਝ ਦੁਬਾਰਾ ਇਹੋ ਜਿਹਾ ਸਮਾਨ ਆਉਣਾ।
ਹਾਂ,
ਵੇਚੀ ਕੀ ਗਏ। ਸਾਡੀ ਦਾਦੀ ਮਰੀ ਉਦੋਂ ਆਪਾਂ ਮਾਸੀ ਨੂੰ ਕਿਹਾ ਸੀ ਨਾ ਵੀ ਸਾਨੂੰ ਦੇ ਦੇ ਵੰਡੇ ਆਏ ਗਲਾਸ, ਸਾਨੂੰ ਪਿੱਤਲ ਦੇ ਦਿਓ ਇੱਕ ਚੀਜ਼
ਕੀ ਕਈ
ਸਹੀ ਬਾਤ।
ਛੰਨੇ।
ਪੀਂਦੇ ਆ ਹਨਾ ਇਹਨਾਂ ਚ ਸ਼ਾਇਦ।
ਹਾਂ ਨਾ।
ਤੇ ਸਾਡੀ ਮਾਸੀ ਮੰਨੀ ਨਹੀਂ ਉਦੋਂ, ਨਾਲੇ ਤਾਈ ਲੱਗਦੀ ਨਾਲੇ
ਕਹਿੰਦੇ ਇਹ ਰੋ ਕੋਈ ਬਿਮਾਰੀ ਨੀ ਲੱਗਦੀ।
ਬਿਮਾਰੀ ਨੀ ਲੱਗਦੀ ਕੋਈ।
ਮਾਸੀ ਲੱਗਦੀ। ਉਹ ਮੰਨੀ ਨਹੀਂ, ਕਹਿੰਦੀ ਨਹੀਂ ਵੇਚਦੇ ਨੇ, ਉਹਨੇ ਵੇਚਤੇ ਸਾਰੇ। ਮੈਂ ਕਿਹਾ ਲੈ ਕਰ ਲਓ।
ਉਹ ਤਾਂ ਆਪ ਲੈਣੇ ਸਗੋਂ ਪਿੱਤਲ ਕੇ ਗਲਾਸ
ਮਹਿੰਗੇ ਮਿਲਦੇ ਆ ਨਾ ਇਹ ਭਾਂਡੇ ਸਾਰੇ।
ਹਾਂ,
ਚਾਹ ਪੀਣੇ ਨੂੰ।
ਇਹ ਤਾਂ ਵਧੀਆ ਹੁੰਦਾ ਹੈ ਵੈਸੇ, ਪਾਣੀ ਵੀ ਪੀਣਾ ਉਹ ਤਾਂਬੇ ਕੇ ਵਿੱਚ ਹੈ ਸੱਚੋ, ਹਨਾ?
ਤਾਂਬੇ ਮੈਂ ਰੱਖ ਦੋ ਰਾਤ ਨੂੰ।
ਠੀਕ ਹੈ ਯਾਰ, ਹੁਣ ਬਿਮਾਰੀਆਂ ਕਾਹਦੇ ਲੱਗੀਆਂ ਵੀਆਂ? ਨਾ ਤਾਂ ਲੋਹੇ ਦਾ ਵਰਤਦਾ ਕੋਈ, ਨਾ ਕੋਈ ਪਿੱਤਲ ਦਾ ਵਰਤਦਾ, ਨਾ ਕੋਈ ਉਹ ਵਰਤਦਾ ਹੈ, ਹਨਾ?
ਬਸ ਬਸ। ਹਾਂ,
ਜਿਹੜਾ ਹਾਰਮੋਨੀਅਮ ਚ ਕਰੇ ਉਹ ਤਾਂ ਜਮਾ ਨਾ ਵਰਤੋ, ਹੁਣ ਤਾਂ
ਹਾਂ।
ਉਹ ਉਹ ਤਾਂ ਹੂੰ।
ਸਟੀਲ ਕਾ ਲੈ ਲਓ ਡੱਬਾ ਚਾਹ ਨੂੰ, ਉਹ ਨਾ ਵਰਤੋ ਤਾਂ ਨਿਰੀ ਬਿਮਾਰੀ ਹੈ ਕਰੇ।
ਕਿਹੜਾ?
ਆ ਜਿਹੜਾ ਦੂਆ ਨਹੀਂ ਹੁੰਦਾ ਇੱਕ ਹਾਰਮੋਨੀਅਮ।